ਤੁਸੀਂ ਉਹੋ ਜਿਹੀ ਲਾਈਨ ਦੇ ਵਿੱਚੋਂ ਜਿੱਥੇ ਸ਼ੁਰੂਆਤੀ ਤੌਰ ਦੇ ਵਿੱਚ ਆਪਣੀ ਪਹਿਚਾਣ ਬਣਾਉਣੀ ਬਹੁਤ ਮੁਸ਼ਕਿਲ ਹੈ, ਕਿੰਨੇ ਕੁ ਸਮਾਂ ਲੱਗ ਗਿਆ ਸੀ, ਕਿੰਨੀ ਕੁ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ?
ਪਹਿਚਾਣ ਤਾਂ ਮੈਂ ਹਜੇ ਵੀ ਬਣਾ ਰਿਹਾ ਜੀ, ਹਜੇ ਵੀ ਮੈਂ ਕੁਝ ਵੀ ਨਹੀਂ ਹੈਗਾ, ਨਾ ਦੇ ਬਰਾਬਰ ਹਾਂ ਅਤੇ ਪਹਿਚਾਣ ਹਜੇ ਵੀ ਬਣਾਉਣ ਦੀ ਜਰਨੀ ਹੈ ਜੋ ਉਸ 'ਤੇ ਮੈਂ ਚੱਲ ਰਿਹਾ ਏ। ਮੈਂ ਮੁੰਬਈ ਗਿਆ ਆਪਣੀ ਜਰਨੀ ਦੇ ਵਿੱਚ ਅਤੇ ਉੱਥੇ ਜਾ ਕੇ ਬਹੁਤ ਆਰਟਿਸਟ ਨਾਲ ਕੋਲੈਬ ਕੀਤੇ, ਬਾਲੀਵੁੱਡ ਆਰਟਿਸਟ ਦੇ ਨਾਲ, ਪੰਜਾਬੀ ਆਰਟਿਸਟ ਦੇ ਨਾਲ, ਜਿੰਨੇ ਵੀ ਮੁੰਬਈ ਦੇ ਵਿੱਚ ਰਹਿੰਦੇ ਨੇ, ਅਤੇ ਉਹਨਾਂ ਦੇ ਨਾਲ ਜੋ ਕੰਮ ਕਰਨ ਦਾ ਮੌਕਾ ਮਿਲਿਆ। ਜਿੱਦਾਂ ਮੈਂ ਤੁਹਾਨੂੰ ਹਨੀ ਸਿੰਘ ਦੀ ਕਹਾਣੀ ਦੱਸਦਾ, ਜਦੋਂ ਅਸੀਂ ਸਟੂਡੀਓ ਦੇ ਵਿੱਚ ਸੀਗੇ ਅਤੇ ਸਾਡਾ ਸ਼ੂਟ ਸੀਗਾ ਅਤੇ ਉਹ ਜਿੱਦਾਂ ਹੀ ਐਂਟਰ ਕਰੇ, ਮਤਲਬ ਉਹਨਾਂ ਦਾ ਰਿਐਕਸ਼ਨ ਸੀਗਾ ਓਏ ਹੋਏ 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 ਹੋਏ।
ਅੱਛਾ, ਉਹਨਾਂ ਨੇ ਦੇਖਿਆ ਹੋਇਆ ਸੀ?
ਹਾਂ, ਉਹਨਾਂ ਨੇ ਮੈਨੂੰ ਦੇਖਿਆ ਹੋਇਆ ਸੀਗਾ। ਮਿੱਕਾ ਭਾਜੀ ਵੀ ਸੇਮ, ਮਿੱਕਾ ਭਾਜੀ ਨੇ ਕਿਹਾ ਕਿ ਮੈਨੂੰ ਲੱਗਿਆ ਸਿੰਘ ਸਾਹਿਬ ਤੁਸੀਂ ਬਾਹਰ ਰਹਿੰਦੇ ਹੋ, ਮੈਨੂੰ ਤਾਂ ਪਤਾ ਨਹੀਂ ਸੀ ਤੁਸੀਂ ਪੰਜਾਬ ਦੇ ਵਿੱਚ ਰਹਿੰਦੇ ਹੋ ਨਾ। ਜਦੋਂ ਮੈਂ ਸਕੂਲ ਦੇ ਵਿੱਚ ਕਲਾਸ ਦੇ ਵਿੱਚ ਬੈਠਦਾ ਸੀਗਾ ਨਾ, ਤਾਂ ਮੈਂ ਇਹ ਦੇਖਦਾ ਸੀਗਾ ਕਿ ਸਾਰੇ ਹੀ ਅਗਰ ਮੰਨ ਲਓ 40 ਜਣੇ ਨੇ ਕਲਾਸ 'ਚ, ਤਾਂ ਉਹਦੇ ਵਿੱਚ 39 ਇੱਕ ਲਾਈਨ 'ਚ ਹੀ ਚੱਲ ਰਹੇ ਨੇ, ਅਤੇ ਮੈਨੂੰ ਸੀਗਾ ਕਿ ਮੈਂ ਇਹਨਾਂ ਤੋਂ ਵੱਖਰੀ ਲਾਈਨ ਚੁਣਨੀ ਹੈ, ਕੁਛ ਮੈਂ ਉਹ ਕਰਨਾ ਜੋ ਮੇਰਾ ਦਿਲ ਮੈਨੂੰ ਕਹਿੰਦਾ ਹੈ। ਅਤੇ ਇਹ ਵੀ ਇੱਕ ਪਤਾ ਨਹੀਂ ਕਿੱਦਾਂ, ਮਤਲਬ ਮੈਨੂੰ ਵੀ ਨਹੀਂ ਪਤਾ ਅੱਜ ਤੱਕ ਕਿ ਇਹ ਚੀਜ਼ ਕਿੱਦਾਂ ਹੋਈ ਹੈ, ਕਿੱਦਾਂ ਮੇਰੀ ਬਾਡੀ ਵਿੱਚ ਆਈ, ਅਤੇ ਉਹ ਖੁਦ ਹੀ ਖੁਦ ਹੀ ਅਟਰੈਕਟ ਹੋ ਗਿਆ ਮੈਂ ਉਸ ਚੀਜ਼ ਦੇ ਨਾਲ, ਅਤੇ ਮੈਂ ਫਿਰ ਟ੍ਰੇਨਿੰਗ ਲਿੱਤੀ ਅਤੇ ਅੱਗੇ ਇੱਕ ਜਰਨੀ ਨੂੰ ਕੰਟੀਨਿਊ ਕੀਤਾ।